ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਇਕੱਤੀਸਵੀਂ ਚੱਲੀ। ਸੱਚੇ ਪਾਤਸ਼ਾਹ ਗੁਰੂ ਅੰਤਰਜਾਮੀ ਜੀ ਹੁਕਮ ਦਿੱਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ ਹੈ, ਸਤਲੁਜ ਤੇ ਚੌਦਾਂ ਕੇ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਵਰਤਾਓ। ਗੁਰੂ ਜੀ ਪੁਨਰ ਦਰਬਾਰ ਲਗਾਇਆ। ਦੇਵਤਿਆਂ ਆਣ ਕੇ ਅਰਦਾਸ ਕਰੀ ਔਰ ਕਿਹਾ, ਜੀ ਇੱਥੇ ਆਪ ਦੇ ਚਰਨ ਪਏ ਹਨ। ਗੁਰਾਂ ਬਖਸ਼ੀਸ਼ ਕੀਤੀ ਤੇ ਵਰ ਦਿੱਤਾ, ਹੇ ਸਿੱਖੋ, ਚੌਦਸ ਦੇ ਦਿਨ ਇਸ਼ਨਾਨ ਕਰਿਆ ਕਰੋ ਤਾਂ ਸੁਖ ਪਾਓਗੇ। ਵਰ ਦਿੱਤਾ, ਜੋ ਸਤਲੁਦਰ ਤੇ ਖੰਡੇ ਦਾ ਅੰਮ੍ਰਿਤ ਛਕਣਗੇ ਪ੍ਰੇਮ ਪੂਰਵਕ ਤਾਂ ਉਹਨਾਂ ਦੀਆਂ ਸਰਬ ਇੱਛਾ ਪੂਰਾ ਹੋਣਗੀਆਂ। ਤਾਂ ਇੱਕ ਸਿੱਖ ਹੱਥ ਜੋੜ ਕਰ ਅਰਦਾਸ ਕਰੀ, ਜੀ ਸਿੰਘਾਂ ਕੇ ਪੁੱਤਰ ਮੋਨੇ ਹੋ ਜਾਂਦੇ ਹਨ, ਹਿੰਦੂ ਉਹਨਾਂ ਨੂੰ ਲਾਲਚ ਦੇ ਕੇ ਸਹਿਜਧਾਰੀ ਬਣਾ ਕੇ ਧੀ ਦਾ ਸਾਕ ਕਰਦੇ ਹਨ। ਤਾਂ ਗੁਰੂ ਬਚਨ ਕੀਤਾ, ਜੇ ਜੋ ਮੋਨਾ ਸਿੰਘ ਹੋ ਜਾਏ ਉਸ ਦੀ ਜੜ ਹਰੀ, ਜੋ ਸਿੰਘ ਦਾ ਪੁੱਤਰ ਮੋਨਾ ਹੋ ਜਾਏ ਉਸ ਦੀ ਜੜ ਸੁੱਕੀ। ਫੇਰ ਸਿੱਖ ਕਿਹਾ, ਸੱਚੇ ਪਾਤਸ਼ਾਹ, ਮੇਰੇ ਪਾਸ ਪੰਜਾਹ ਹਜ਼ਾਰ ਰੁਪਇਆ ਹੈ, ਸਾਹਿਬਜ਼ਾਦਿਆਂ ਦੇ ਪ੍ਰੇਮ ਨਾਲ ਮੰਦਰ ਬਣਵਾਉਣਾ ਹੈ, ਸਾਹਿਬਜ਼ਾਦਿਆਂ ਦੇ ਨਾਮ ਪਰ ਸਦਾ ਬ੍ਰਤ ਲਗਾਉਂਦਾ ਹਾਂ ਜੀ, ਤੁਸੀਂ ਆਗਿਆ ਕਰੋ। ਤਾਂ ਬਚਨ ਹੋਇਆ, ਵਿਰਾਗਵਾਨ ਹੋ ਕੇ ਕੱਲੇ ਆਵੇ, ਨਾਨਕਾ ਸਾਦੇ ਉੱਠੀ ਜਾਏ। ਸਿੱਖ ਪਿਆਰੇ ਸਾਹਿਬਜ਼ਾਦਿਆਂ ਦੇ ਮੰਦਰ ਆਪੇ ਬਣਾ ਲੈਣਗੇ। ਸਿੱਖਾਂ ਅਰਜ਼ ਕੀਤੀ, ਗੁਰੂ ਜੀ ਸਾਹਿਬਜ਼ਾਦੇ ਚਾਰੇ ਸ਼ਹੀਦੀ ਪਾ ਗਏ ਹੈ, ਫਿਰ ਉਹ ਕਦੋਂ ਆਉਣਗੇ, ਮੰਦਰ ਕਿਸ ਤਰ੍ਹਾਂ ਬਣਾਉਣਗੇ? ਗੁਰੂ ਜੀ ਬਚਨ ਕੀਤਾ, ਉਹ ਮਾਤ ਲੋਕ ਕਾ ਰਾਜ ਕਰਨਗੇ। ਸਿੱਖਾਂ ਪੁੱਛਿਆ, ਪਾਤਸ਼ਾਹੋ, ਉਹ ਕਦ ਤੱਕ ਤਾਈਂ ਰਾਜ ਕਰਨਗੇ? ਤਾਂ ਬਚਨ ਹੋਇਆ, ਉਹ ਸਮੰਤ ਤੋਂ ਪਿੱਛੋਂ ਅਵਤਾਰ ਲੈਣਗੇ, ਜੋਰਾਵਰ ਸਿੰਘ ਕਪੂਰਥਲੇ ਦਾ ਰਾਜ ਕਰੇਗਾ। ਸਿੱਖਾਂ ਪੁੱਛਿਆ, ਪਾਤਸ਼ਾਹੀ, ਉਹ ਕਿੱਥੋਂ ਤਾਈਂ ਰਾਜ ਕਰਨਗੇ? ਤਾਂ ਬਚਨ ਹੋਇਆ, ਉਦੇ ਅਸਤ ਤੱਕ। ਜੁਝਾਰ ਸਿੰਘ ਜੀ ਨਾਭੇ ਦਾ ਰਾਜ ਕਰਨਗੇ। ਸੱਤਵੀਂ ਪਾਤਸ਼ਾਹੀ ਕਾਲੇ ਸਿੱਧੇ ਕੋ ਰਾਜ ਦਿੱਤਾ ਸੀ। ਚੌਧਰੀ ਕੋ ਗੁਰੂ ਕੀ ਸੇਵਾ ਤਨੋਂ ਹੋ ਕੇ ਕਰਨਗੇ ਔਰ ਰਾਜ ਸਾਜ ਸੁਖੀ ਹੋ ਕੇ ਕਰੇਂਗੇ। ਫਤਿਹ ਸਿੰਘ ਜੀ ਸੰਗਰੂਰ ਕਾ ਰਾਜ ਕਰਨਗੇ, ਧਰਮੀ ਹੋਵਣਗੇ। ਅਜੀਤ ਸਿੰਘ ਜੀ ਪਟਿਆਲੇ ਦਾ ਰਾਜ ਕਰਨਗੇ। ਸਿੱਖਾਂ ਅਰਜ਼ ਕਰੀ, ਗੁਰੂ ਜੀ ਰਾਜਿਆਂ ਨੂੰ ਖਬਰ ਕਿਸ ਤਰ੍ਹਾਂ ਹੋਵੇਗੀ?
ਬਚਨ ਹੋਇਆ, ਜਬ ਸਾਖੀਆਂ ਸੁਣਨਗੇ ਫਿਰ ਆਪੇ ਪ੍ਰਤੀਤ ਕਰਨਗੇ। ਬਚਨ ਹੋਇਆ, ਜਬ ਉਹਨਾਂ ਨੂੰ ਵੈਰਾਗ ਉਪਜੇਗਾ, ਕਲਯੁਗ ਦੀ ਉਮਰ ਥੋੜ੍ਹੀ ਹੈ, ਸਿੰਘ ਧਰਮ ਕੀ ਰਹਿਤ ਰੱਖਣਗੇ, ਅਸਥਾਨ ਆਪਣੇ ਸ਼ਹੀਦ ਹੋਣੇ ਕਾ ਦੁਆਰਾ ਭਾਲ ਕਰ ਔਰ ਸਦਾ ਵਰਤ ਲਗਾਏਂਗੇ, ਗੁਰਦੁਆਰਿਆਂ ਮੇ ਪੁੰਨ ਧਨ ਭੇਜਿਆ ਕਰਨਗੇ, ਰਾਜਵੰਸ਼ ਸੁਖੀ ਬਸੇਗੀ, ਦੇਹਾਂ ਅਰੋਗ ਰਹਿਣਗੀਆਂ, ਕੱਤੇ ਦੀ ਪੂਰਨਮਾਸ਼ੀ ਦੇ ਮੇਲੇ ਨਨਕਾਣੇ ਸਾਹਿਬ ਜਾਇਆ ਕਰਨਗੇ, ਗੁਰੂ ਨਾਨਕ ਸਾਹਿਬ ਜੀ ਦਾ ਜਨਮ ਉਤਸਵ ਕਰਨਗੇ। ਇਹ ਜੇ ਕੋਈ ਸਿੱਖ ਜਾਂ ਮਨਮੁਖ ਮਨਮਤੀਏ ਕਹਿੰਦੇ ਹਨ ਕਿ ਗੁਰੂ ਨਾਨਕ ਜੀ ਵਿਸਾਖ ਦੀ ਤੀਜ ਨੂੰ ਅਵਤਾਰ ਧਾਰਿਆ ਹੈ, ਸੋ ਵਾਦੀ ਹਨ ਔਰ ਝੱਖ ਮਾਰਦੇ ਹੈ। ਸ਼੍ਰੀ ਗੁਰੂ ਨਾਨਕ ਜੀ ਕੱਤਕ ਸੁਦੀ ਪੂਰਨਮਾਸ਼ੀ ਨੂੰ ਹੀ ਅਵਤਾਰ ਲਿਆ, ਸਰਬ ਆਨੰਦ ਹੋਣਗੇ। ਆਗੇ ਸਾਖੀ ਬੱਤੀਸਵੀਂ ਚੱਲੀ। ਗੁਰੂ ਜੀ ਦੇ ਹਜ਼ੂਰ ਦੀਵਾਨ ਲੱਗਾ। ਸਿੱਖ ਸੰਗਤਾਂ ਬਹੁਤ ਜੁੜੀਆਂ ਤਾਂ ਇੱਕ ਸਿੱਖ ਅਰਜ਼ ਕਰੀ, ਗੁਰੂ ਜੀ ਤੁਰਕਾਂ ਮੇਰੀ ਅੰਸ ਬੰਸ ਮਾਰ ਦਿੱਤੀ ਹੈ, ਅਭੀ ਦਇਆ ਕਰਕੇ ਹੋਰ ਅੰਸ ਬੰਸ ਬਖਸ਼ੋ ਜੀ। ਬਚਨ ਹੋਇਆ, ਤੁਸੀਂ ਮਾਝੇ ਜਾਓ, ਜਤੀਕੋ ਵਾਲੀ ਸੌਲ ਸਿੰਘ ਔਲਖ ਤੈਨੂੰ ਸਾਕ ਦੇਵੇਗਾ ਤਾਂ ਅੰਸ ਬੰਦ ਦੁੱਧ ਪੁੱਤ ਹੋਵੇਗਾ। ਉਸ ਸਿੱਖ ਫਿਰ ਅਰਜ਼ ਕਰੀ, ਜੀ ਮੇਰੇ ਪਾਸ ਸਾਹਿਬਜ਼ਾਦਿਆਂ ਦੇ ਖੰਡੇ ਹੈ। ਗੁਰੂ ਜੀ ਨੇ ਬਚਨ ਕੀਤਾ, ਸਿੰਘਾਂ ਦੀ ਅਸਾਂ ਰੱਖਿਆ ਕੀਤੀ ਸੀ, ਅੰਸ ਬੰਸ ਕੋ ਗੁਰਦੁਆਰਾ ਹਰੀਸਰ ਸ੍ਰੀ ਅੰਮ੍ਰਿਤਸਰ ਜੀ ਕਾ ਦਰਸ਼ਨ ਹੋਣਾ ਹੈ। ਜੋ ਕੋਈ ਵਾਹਿਗੁਰੂ ਆਖ ਕੇ ਜਪਜੀ ਔਰ ਚੰਡੀ ਦਾ ਪਾਠ ਆਹਾਰ ਕਰ ਕਰੇਗਾ, ਜੋ ਕੋਈ ਇਹਨਾਂ ਖੰਡਿਆਂ ਸਾਥ ਅੰਮ੍ਰਿਤ ਛਕੇਗਾ ਔਰ ਇਹਨਾਂ ਖੰਡਿਆਂ ਨੂੰ ਸ੍ਰੀ ਅਕਾਲ ਤਖਤ ਪਰ ਸਥਾਪਨ ਕਰ ਸੇਵਾ ਕਰੇਗਾ, ਤਨਖਾਹ ਬਖਸ਼ਾਵੇਗਾ, ਉਹ ਆਪਣੇ ਪਿੱਤਰਾਂ ਕਾ ਉਧਾਰ ਕਰੇਗਾ। ਰਾਮ ਕੌਰ ਰਾਮਦਾਸ ਤੇ ਗੁਰਬਖਸ਼ ਸਿੰਘ ਆਦਿ ਸਿੱਖਾਂ ਬੇਨਤੀ ਕਰੀ, ਜੀ ਸੱਚੇ ਪਾਤਸ਼ਾਹ, ਇਹ ਖੰਡੇ ਕੌਣ ਰੱਖੇਗਾ, ਇਹ ਸਿੰਘਾਂ ਪਾਸ ਰਹਿਣਗੇ। ਬਚਨ ਹੋਇਆ, ਸਿੱਖੋ, ਅਕਾਲ ਪੁਰਖ ਦਾ ਹੁਕਮ ਐਸਾ ਹੈ, ਗੁਰੂ ਕੀ ਸੰਗਤ ਨਾਮ ਦਾਨ ਇਸ਼ਨਾਨ ਧਿਆਨ ਕਰੋ, ਪਾਠ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ। ਕਲਯੁਗ ਦੀ ਉਮਰ ਥੋੜ੍ਹੀ ਹੈ, ਹੰਕਾਰ ਕੋ ਤਿਆਗੋ, ਭਜਨ ਕਰੋ। ਜਿਚਰ ਤਾਈ ਪੁਰਖ ਦਾਤਣ ਨਾ ਕਰੇ, ਇਸ਼ਨਾਨ ਨਾ ਕਰੇ, ਉਹ ਪ੍ਰੇਤਵਤ ਹੈ। ਸਿੱਖਾਂ ਬਚਨ ਕੀਤਾ, ਦਾਤਣ ਗੁਣ ਕੀ ਕਰਦੀ ਹੈ? ਮੁਖ ਉਨਕੇ ਉਜਲੀ ਕਰਤੀ ਹੈ, ਨੇਤਰਾਂ ਦੀ ਜੋਤ ਬਖਸ਼ਦੀ ਹੈ। ਸਿੱਖਾਂ ਅਰਜ਼ ਕੀਤੀ, ਗੁਰੂ ਸੋਢੀ ਹੈ, ਬੇਦੀ ਹੈ। ਬਚਨ ਹੋਇਆ, ਗੁਰਿਆਈ ਦਾ ਜ਼ੋਰ ਛਤਰ ਗੁਰੂ ਨਾਨਕ ਜੀ ਨੇ ਗੁਰੂ ਅੰਗਦ ਜੀ ਤੇ ਫੇਰਿਆ ਸੀ, ਗੁਰੂ ਜੀ ਦੇ ਬੇਟਿਆਂ ਨੇ ਹੁਕਮ ਨਹੀਂ ਮੰਨਿਆ। ਸ਼ਬਦ ਤੁਧ ਡਿਠੇ ਸੱਚ ਪਾਤਸ਼ਾਹ ਮਲ ਜਨਮ ਜਨਮ ਕੀ ਕਟੀਏ।
ਪੁੱਤਰੀ ਕਉ ਲੋ ਨਾ ਪਾਲਿਓ, ਕਰੇ ਪਿਰੋ ਕੰਨ ਮੂਰਤੀਏ। ਸ੍ਰੀ ਚੰਦ ਸਾਧੂ ਜਟਾ ਜੁਟ ਰਿਹਾ ਸੀ, ਸ਼ਬਦ ਜੇ ਸੰਗਤ ਤਾਰੀ ਹੈ। ਗੁਰੂ ਹਰਕ੍ਰਿਸ਼ਨ ਜੀ ਬਚਨ ਕੀਤਾ, ਬਾਬਾ ਬਕਾਲੇ ਗੁਰਿਆਈ ਦਾ ਚੋਰ ਛਤਰ ਗੁਰੂ ਤੇਗ ਬਹਾਦਰ ਦੇ ਸਿਰ ਤੇ ਫਿਰਾਇਆ ਸੀ। ਗੁਰਿਆਈ Guru Gobind Singh Ji ਪਾਈ। ਸਾਹਿਬਜ਼ਾਦਿਆਂ ਸ਼ਹੀਦੀ ਕਮਾਈ। ਗੁਰਿਆਈ ਪਾਰ ਬ੍ਰਹਮ ਦੀ ਦਾਤ ਹੈ। ਸਿੱਖਾਂ ਅਰਜ਼ ਕਰੀ, ਅਸੀਂ ਕਿਸ ਕੋ ਪੂਜੀਏ? ਸਿੱਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮੁਕਤ ਭੁਗਤ ਕਾ ਦਾਤਾ ਹੈ, ਸ਼ਬਦ ਜਹਾਜ਼ ਹੈ। ਨਾਮ ਜਪਣਾ, ਗੁਰਦੁਆਰਿਆਂ ਦੇ ਦਰਸ਼ਨ ਕਰਨੇ, ਇਹ ਤੁਹਾਡਾ ਕਰਮ ਹੈ। ਜੋ ਸਿੰਘ ਧਰਮ ਦੇ ਵਿਰੁੱਧ ਹਨ, ਉਹ ਤੁਹਾਡੇ ਮੁਕੱਬਰ ਹੈ। ਤੁਹਾਡੇ ਸੀਸ ਦਾ ਸੌ ਰੁਪਇਆ ਤੁਰਕਾਂ ਪਾਸ ਮੁੱਲ ਲੈਂਦੇ ਹਨ। ਧੰਨ ਉਹ ਸਿੰਘਾਂ ਦੇ ਪੁੱਤਰ ਸੇ ਜੋ ਮੁਕਬਰਾਂ ਤੋਂ ਚੋਰੀ ਸੋਲਾਂ ਬਰਸ ਦੀ ਉਮਰ ਤੱਕ ਕੁੜੀਆਂ ਦਾ ਪਹਿਰਾਵਾ ਰੱਖ ਕੇ ਪਲਦੇ ਸੀ। ਫਿਰ ਸਭ ਬੜੇ ਹੋ ਕੇ ਤੁਰਕਾਂ ਸੇ ਲੜਨੋਂ ਮਰਨੋਂ ਨਹੀਂ ਡਰਦੇ ਸੀ। ਜਿਸ ਦੇ ਸਿਰ ਕੇਸ ਕੱਛ ਰਹਿਤ ਮਰਿਆਦਾ ਸੇ ਦੇਖੋ, ਉਸ ਨੂੰ ਮੇਰਾ ਰੂਪ ਜਾਣ ਕੇ ਸੇਵਾ ਕਰੋ, ਭੇਦ ਨਾ ਰੱਖੋ, ਭੇਖੀ ਕੋ ਸਿੰਘ ਕਰੋ। ਸਿੰਘ ਹੋਕਰ ਜੋ ਸਿੰਘ ਨਾਲ ਘਾਤ ਕਰੇ, ਕੁੰਭੀ ਨਰਕ ਭੋਗੇਗਾ। ਗੁਰੂ ਜੀ ਸ੍ਰੀ ਚੰਦ ਭੇਖ ਜੋ ਧਾਰਿਆ ਸੀ। ਸਿੱਖੋ, ਉਸ ਸਮੇਂ ਅਕਾਲ ਪੁਰਖ ਖੰਡੇ ਦਾ ਅੰਮ੍ਰਿਤ ਨਹੀਂ ਸੀ ਭੇਜਿਆ, ਤਦ ਚਰਨ ਕਾਲ ਸੀ। ਜਦ ਹਰੀ ਅਵਤਾਰ ਧਾਰਦਾ ਹੈ, ਤਦੋਂ ਸਿੱਖਿਆ ਨਾਲ ਹੀ ਆ ਜਾਂਦੀ ਹੈ। ਖੰਡੇ ਦਾ ਅੰਮ੍ਰਿਤ ਮਹਾਵਿਸ਼ਨੂੰ ਭੇਸ ਜੈਸਾ ਹੈ। ਹੋਰਨਾਂ ਯੁੱਗਾਂ ਵਿਖੇ ਹਜ਼ਾਰੋਂ ਬਰਸ ਤਪ ਕਰਦੇ ਸੇ ਤਾਂ ਗਤੀ ਹੁੰਦੀ ਸੀ। ਕਲਯੁਗ ਵਿੱਚ ਖੰਡੇ ਸਾਥ ਅੰਮ੍ਰਿਤ ਛਕੇ ਜਾਂ ਤਨਖਾਹ ਬਖਸ਼ਾਵੇ ਤਾਂ ਸ਼ੁੱਧ ਗਤੀ ਹੋਵੇਗੀ। ਸਿੱਖੋ, ਸੋਢ ਬੰਸ ਪੰਥ ਖਾਲਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।